ਜੀ ਦੋਸਤੋ, ਹੁਣ ਆਪਾਂ ਸਾਹਮਣੇ ਦੇਖ ਰਹੇ ਹਾਂ ਭੋਗ ਦੀ ਦਾਲ, ਇਹਦੇ ਬਾਰੇ ਲਿਖਿਆ ਹੋਇਆ। ਇਹ ਭੋਗ ਦੀ ਦਾਲ ਦੀ ਸੇਵਾ ਕਦੋਂ ਤੋਂ ਚੱਲਦੀ ਹੈ, ਇਹਦੀ ਹਿਸਟਰੀ ਵੀ ਤੁਹਾਨੂੰ ਦੱਸ ਦਈਏ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਤੋਂ ਹੀ ਇਹ ਜਿਹੜੀ ਭੋਗ ਦੀ ਦਾਲ ਦੀ ਸੇਵਾ ਚੱਲ ਰਹੀ ਹੈ। ਅਤੇ ਭੋਗ ਦੀ ਦਾਲ ਜਿਹੜੀ ਤਿਆਰ ਕਿੱਥੇ ਹੁੰਦੀ ਹੈ, ਉਹ ਇੱਥੇ ਹੀ ਹੈ। ਦੇਖੋ, ਲੰਗਰ ਜਿੱਧਰ ਮਤਲਬ ਤਿਆਰ ਹੁੰਦਾ ਪ੍ਰਸ਼ਾਦ, ਅੰਦਰ ਜਾਣ ਤੋਂ ਥੋੜ੍ਹੀ ਮਨਾਹੀ ਹੈ। ਇੱਥੇ ਹੀ ਭੋਗ ਦੀ ਦਾਲ ਤਿਆਰ ਹੁੰਦੀ ਹੈ। ਆਹ ਸਾਰੀ ਸੰਗਤ ਜਿਹੜੀ ਬੈਠੀ ਹੈ, ਇਹ ਜਿਹੜੀ ਭੋਗ ਦੀ ਦਾਲ ਹੈ, ਇਸੇ ਦਾ ਪ੍ਰਸ਼ਾਦ ਲੈਣ ਵਾਸਤੇ ਬੈਠੀ ਹੈ। ਦੇਖੋ ਤੁਸੀਂ ਕਿੰਨੀ ਸੰਗਤ ਇਕੱਠੀ ਹੁੰਦੀ ਹੈ। ਇਹ ਰੋਜ਼ਾਨਾ ਇਹਦਾ ਸਮਾਂ ਲਗਭਗ 11 ਵਜੇ ਹੈ, 11 ਵਜੇ ਤੋਂ 10-15 ਮਿੰਟ ਉੱਪਰ ਵੀ ਹੋ ਜਾਂਦੇ ਨੇ, ਜਿਵੇਂ ਅੱਜ ਵੀ 11:15 ਹੋ ਗਏ। ਅਤੇ ਫਿਰ ਇਹ ਸਾਰੀ ਸੰਗਤ ਦੇ ਵਿੱਚ ਦਾਲ ਭੋਗ ਦੀ ਵਰਤਾਈ ਜਾਂਦੀ ਹੈ। ਅਤੇ ਭੋਗ ਦੀ ਦਾਲ ਦੇ ਵਿੱਚ ਕੀ ਕੀ ਪੈਂਦਾ? ਇਹਦੇ ਵਿੱਚ ਹਰਹਰ ਦੀ ਦਾਲ, ਕਾਲੀ ਮਿਰਚ, ਨੂਣ ਅਤੇ ਘੀ ਪੈਂਦਾ ਅਤੇ ਨਾਲ ਜੀਰਾ, ਪੰਜ ਤਰ੍ਹਾਂ ਦੀਆਂ ਇਹਦੇ ਵਿੱਚ ਜਿਹੜੀਆਂ ਔਸ਼ਧੀਆਂ ਪੈਂਦੀਆਂ ਨੇ। ਇਹ ਫਿਰ ਤਿਆਰ ਹੁੰਦੀ ਹੈ। ਇਹ ਗੁਰੂ ਗੋਬਿੰਦ ਸਿੰਘ ਦੇ ਸਮੇਂ ਤੋਂ ਹੀ ਬਣਦੀ ਹੈ ਜਿਹੜੀ ਇਹ ਦਾਲ ਹੈ। ਅਤੇ ਸੰਗਤ ਫਿਰ ਇਸ ਦਾ ਜਿਹੜਾ ਪ੍ਰਸ਼ਾਦ ਲੈਂਦੀ ਹੈ। ਅਤੇ ਜਦੋਂ ਗੁਰੂ ਗੋਬਿੰਦ ਸਿੰਘ ਦੇ ਖੰਜਰ ਮਾਰ ਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਸੀ, ਤਾਂ ਉਹਨਾਂ ਦੇ ਕੁਝ ਹਜ਼ਮ ਨਹੀਂ ਸੀ ਆਉਂਦਾ ਉਸ ਟਾਈਮ, ਤਾਂ ਇਹ ਜਿਹੜੀ ਦਾਲ ਹੈ ਤਿਆਰ ਕਰਕੇ ਗੁਰੂ ਸਾਹਿਬ ਨੂੰ ਖਵਾਈ ਜਾਂਦੀ ਸੀ। ਅਤੇ ਉਸੇ ਸਮੇਂ ਤੋਂ ਇਹ ਦਾਲ ਹੁਣ ਤੱਕ ਸਾਰੀ ਸੰਗਤ ਦੇ ਵਿੱਚ ਵਰਤਾਈ ਜਾਂਦੀ ਹੈ। ਤੁਸੀਂ ਦੇਖੋ ਕਿੰਨੀ ਸੰਗਤ ਜਿਹੜੀ ਇਸ ਦਾਲ ਦਾ ਪ੍ਰਸ਼ਾਦ ਲੈਣ ਲਈ ਬੈਠੀ ਹੈ। ਹੁਣ ਲਗਭਗ ਦਾਲ ਤਿਆਰ ਹੋ ਗਈ ਅਤੇ ਜਿਹੜੇ ਸਿੰਘ ਨੇ ਉਹ ਇਸ ਪ੍ਰਸ਼ਾਦ ਨੂੰ ਵਰਤਾਉਣਗੇ, ਅਸੀਂ ਤੁਹਾਨੂੰ ਦਿਖਾਵਾਂਗੇ। ਸਾਰੀ ਸੰਗਤ ਆਪਣੇ ਆਪਣੇ ਜਿਹੜੇ ਬਰਤਨ ਨੇ ਉਹ ਲੈ ਕੇ ਬੈਠੀ ਹੈ ਫਿਲਹਾਲ। ਅਤੇ ਦਾਲ ਅੰਦਰ ਲਗਭਗ ਤਿਆਰ ਹੋ ਗਈ ਅਤੇ ਹੁਣ ਜਦੋਂ ਬਾਹਰ ਆਉਣਗੇ ਤਾਂ ਇਸ ਦਾਲ ਦੇ ਪ੍ਰਸ਼ਾਦ ਨੂੰ ਥਾਂ ਥਾਂ ਵਰਤਾਉਣਗੇ। ਸਤਿਨਾਮ ਵਾਹਿਗੁਰੂ। ਲਓ ਜੀ, ਸੰਗਤ ਦੇ ਵਿੱਚ ਜਿਹੜੀ ਦਾਲ ਦਾ ਪ੍ਰਸ਼ਾਦ ਹੈ ਉਹ ਆ ਗਿਆ, ਹੁਣ ਵਰਤਣ ਲੱਗ ਗਈ ਅਤੇ ਸਾਰੀ ਸੰਗਤ ਇਸ ਪ੍ਰਸ਼ਾਦ ਨੂੰ ਲੈਣ ਵਾਸਤੇ ਬੈਠੀ ਹੈ। ਤੁਸੀਂ ਦੇਖ ਰਹੇ ਹੋ, ਇਹ ਵੀ ਇੱਕ ਨਿਆਮਤ ਹੈ ਜਿਹੜੀ ਸੰਗਤ ਦੇ ਵਿੱਚ ਵਰਤਾਈ ਜਾ ਰਹੀ ਹੈ। ਆਹ ਦੇਖੋ, ਸੰਗਤ ਦੇ ਵਿੱਚ ਜਿਹੜਾ ਦਾਲ ਦਾ ਪ੍ਰਸ਼ਾਦ ਜੋ ਇੱਥੇ ਸਦੀਆਂ ਤੋਂ ਪਰੰਪਰਾ ਚੱਲੀ ਆ ਰਹੀ ਹੈ, ਉਹ ਵਰਤ ਰਿਹਾ।
ਦੇਖੋ ਸੰਗਤ ਕਿੰਨੀ ਦੂਰ ਤੱਕ ਬੈਠੀ ਹੈ ਇਸ ਪ੍ਰਸ਼ਾਦ ਨੂੰ ਲੈਣ ਲਈ। ਦੁਪਹਿਰ ਦੇ 11:30 11:45 ਹੋ ਗਏ ਜਦੋਂ ਇਹ ਸ਼ੁਰੂ ਹੋਇਆ ਪ੍ਰਸ਼ਾਦ ਵੰਡਣਾ। ਤੇ ਹੈ ਇਹ ਰਾਮਗੜ੍ਹੀਆ ਬੁੰਗਾ ਜਿਹੜਾ ਜਿੱਥੇ ਆ ਸਰਦਾਈ ਜਿਹੜੀ ਬਣਾਈ ਜਾ ਰਹੀ ਹੈ, ਉੱਥੇ ਨਿਸ਼ਾਨ ਸਾਹਿਬ ਲੱਗਿਆ ਤੇ ਸੰਗਤਾਂ ਨੂੰ ਹੁਣ ਪ੍ਰਸ਼ਾਦ ਵਰਤਾਇਆ ਜਾਂਦਾ। ਤੁਹਾਨੂੰ ਦਿਖਾਉਂਦੇ ਹਾਂ ਇੱਕ ਸੰਗਤ ਨੂੰ ਕਿੰਨਾ ਕੁ ਪੈਂਦਾ। ਛੋਟੇ ਬੱਚੇ, ਵੱਡੇ ਬਜ਼ੁਰਗ ਸਾਰੇ ਜਾਣੇ ਇਸ ਪ੍ਰਸ਼ਾਦ ਨੂੰ ਲੈਣ ਲਈ ਬੈਠੇ ਨੇ। ਦੇਖੋ ਜੀ ਸਾਰੀ ਸੰਗਤ ਬੈਠੀ। ਦੇਖੋ ਦੋਸਤੋ ਕਿੰਨੀ ਜਿਹੜੀ ਗਿਣਤੀ ਦੇ ਵਿੱਚ ਸੰਗਤ ਆਈ ਹੈ ਜਿਹੜਾ ਦਾਲ ਦਾ ਪ੍ਰਸ਼ਾਦ ਲੈਣ। ਦੇਖੋ ਉੱਪਰੋਂ ਅਰਦਾਸ ਤੋਂ ਬਾਅਦ ਹੋਰ ਸੰਗਤ ਵੀ ਜੁੜ ਰਹੀ ਹੈ ਨਾਲ। ਤੁਸੀਂ ਦੇਖੋ ਪੂਰਾ ਵਿਊ। ਦੇਖੋ ਜੀ ਵਿੱਚ ਸੰਗਤ ਅੱਧੀ ਨੇ ਤਾਂ ਜਿਹੜਾ ਇਹ ਦਾਲ ਦਾ ਪ੍ਰਸ਼ਾਦ ਹੈ ਉਹ ਲੈ ਲਿਆ, ਛਕ ਕੇ ਵਾਪਸ ਜਾ ਰਹੀ ਹੈ ਆਪਣੇ ਭਾਂਡੇ ਧੋ ਕੇ। ਬਾਕੀ ਸੰਗਤ ਜਿਨ੍ਹਾਂ ਕੋਲ ਹਜੇ ਨਹੀਂ ਪਹੁੰਚਿਆ ਤਾਂ ਤੁਸੀਂ ਉਹ ਬੈਠੇ ਦੇਖ ਸਕਦੇ ਹੋ ਸੰਗਤ ਕਿੰਨੀ ਗਿਣਤੀ ਦੇ ਵਿੱਚ ਸੰਗਤ ਹਜੇ ਉਸ ਪ੍ਰਸ਼ਾਦ ਦੀ ਉਡੀਕ 'ਚ ਹੈ। ਦੇਖੋ ਇਹ ਸਾਹਮਣੇ ਉਹ ਸਥਾਨ ਹੈ ਜਿੱਥੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਪ੍ਰਸ਼ਾਦ ਵੀ ਬਣ ਕੇ ਜਾਂਦਾ। ਉਸੇ ਜਗ੍ਹਾ 'ਤੇ ਇਹ ਜਿਹੜਾ ਪ੍ਰਸ਼ਾਦ ਦਾਲ ਦਾ ਇਹ ਵੀ ਉਸੇ ਜਗ੍ਹਾ 'ਤੇ ਬਣ ਕੇ ਆਇਆ ਅਤੇ ਸੰਗਤ ਦੇ ਵਿੱਚ ਵਰਤਾ ਰਹੇ ਨੇ। ਇਹ ਦੇਖੋ ਜੀ ਆਪਣੀ ਲਾਈਨ 'ਚ ਵੀ ਆ ਗਏ ਬਾਬਾ ਜੀ ਦਾਲ ਦਾ ਪ੍ਰਸ਼ਾਦ ਦੇਣ। ਦੇਖੋ ਹੁਣ ਆਪਾਂ ਨੂੰ ਵੀ ਦੇਣਗੇ। ਆਹ ਦੇਖੋ ਮੇਰੇ ਵਾਲੀ ਕੌਲੀ ਦੇ ਵਿੱਚ ਬਾਬਾ ਜੀ ਪਾਉਣਗੇ। Very good.
ਇਹ ਦੋਹਰੀਆਂ ਮਿਲਦੀ ਨੇ, ਵੈਸੇ ਚਲੋ ਪਾ ਦਿੰਦੇ, ਪਰ ਇਹ ਆ ਵੀ ਜਦੋਂ ਵੱਧ ਨਾ ਫਿਰ ਮਿਲਦੀ ਹੈ।
ਹਾਂਜੀ ਹਾਂਜੀ, ਇੱਕ ਵਾਰ ਮਿਲਦਾ ਜੀ ਇਹ ਪ੍ਰਸ਼ਾਦ, ਪਰ ਜੇਕਰ ਵੱਧ ਜਾਵੇ ਤਾਂ ਸੰਗਤ ਨੂੰ ਦੁਬਾਰਾ ਵੀ ਵਰਤਾਇਆ ਜਾਂਦਾ। ਦੇਖੋ ਤੁਸੀਂ ਸਾਹਮਣੇ ਇਹ ਵੀਰ ਜਿਹੜੀ ਸੰਧਵਾਂ ਪਿੰਡ ਤੋਂ ਆਏ ਨੇ, ਇਹਨਾਂ ਨੇ ਵੀ ਦਰਸ਼ਨ ਕੀਤੇ ਨੇ। ਹੁਣ ਬੀਬੀਆਂ ਨੇ ਵੀ ਜਿਹੜਾ ਦਾਲ ਦਾ ਪ੍ਰਸ਼ਾਦ ਲੈਣ ਵਾਸਤੇ ਸਾਰੀ ਸੰਗਤ ਬੈਠੀ ਹੈ। ਇਹ ਵੀਰ ਜੀ, ਤੁਸੀਂ ਛਕ ਲਿਆ ਜੀ ਪ੍ਰਸ਼ਾਦ ਜੀ? ਇਹ ਸੰਗਤ ਇਹ ਵੀ ਮੈਨੂੰ ਲੱਗਦਾ ਸਰਦਾਈ ਦਾ ਲੰਗਰ ਲੈਣ ਵਾਸਤੇ ਬੈਠੀ ਹੈ। ਪੰਜਾਬ ਤੋਂ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ ਹਰ ਰੋਜ਼। ਦੇਖੋ, ਇਹ ਵੀਰ ਜੀ ਵੀ ਸਰਦਾਈ ਦਾ ਲੰਗਰ ਇਹਨਾਂ ਨੇ ਲਿਆ, ਮੈਨੂੰ ਲੱਗਦਾ ਛਕਣਗੇ ਹੁਣ। ਦੇਖੋ ਜੀ, ਕਿੰਨੀ ਦੂਰ ਤੱਕ ਸੰਗਤ ਹੈ ਜਿਹੜੀਆਂ ਪੰਗਤਾਂ ਦੇ ਵਿੱਚ ਦਾਲ ਦਾ ਪ੍ਰਸ਼ਾਦ ਲੈਣ ਵਾਸਤੇ ਬੈਠੀ ਹੈ ਸੰਗਤ। ਦੇਖੋ ਜੀ, ਇਹ ਸੰਗਤ ਕੋਲ ਬਾਬਾ ਜੀ ਹੁਣ ਪਹੁੰਚੇ ਨੇ ਪ੍ਰਸ਼ਾਦ ਲੈ ਕੇ। ਮੇਰੇ ਖਿਆਲ 'ਚ ਹੁਣ ਸਰਦਾਈ ਦਾ ਲੰਗਰ ਉਡੀਕ ਰਹੀ ਹੈ ਸੰਗਤ ਜੀ। ਇਹ ਬਾਬਾ ਜੀ ਕਿੱਥੋਂ ਆਏ ਬਾਬਾ ਜੀ?
ਅਸੀਂ ਬਰਨਾਲੇ ਕੋਲ ਪਿੰਡ ਹਮੀਦੀ ਜੀ।
ਹਾਂ ਜੀ, ਬਰਨਾਲੇ ਕੋਲੋਂ ਪਿੰਡ ਹਮੱਦੀ, ਉੱਥੋਂ ਆਈ ਹੈ ਸੰਗਤ।
ਹਾਂਜੀ, ਸੰਗਤ ਲੈ ਕੇ ਲੰਗਰ
ਇਹ ਸੰਗਤ ਲੈ ਕੇ ਆਏ ਨੇ। ਠੀਕ ਹੈ ਜੀ, ਇਹ ਸਾਡੇ ਡਿਸਟ੍ਰਿਕਟ ਵਾਲੇ ਨੇ ਜੀ, ਅਸੀਂ ਵੀ ਪਟਿਆਲੇ ਤੋਂ ਆ, ਆਹ ਸੰਗਤ ਵੀ ਪਟਿਆਲੇ ਤੋਂ ਆ। ਦੇਖੋ ਜੀ, ਇਹ ਸੰਗਤ ਜਿਹੜੀ ਆਈ ਹੈ, ਇਹ ਵੀ ਪੰਜਾਬ ਤੋਂ ਆਈ ਹੈ ਤੇ ਬਾਬਾ ਜੀ ਲਗਾਤਾਰ ਆ ਰਹੇ ਨੇ। ਇਹ ਆਪਾਂ ਨੂੰ ਦੱਸਣਗੇ ਵੀ ਕਦੋਂ ਤੋਂ ਇਹ ਲਗਾਤਾਰ ਆਉਣ ਲੱਗੇ ਨੇ। ਤੇ ਬਸ ਇਹੀ ਫੜ ਲਓ। ਤੇ ਇਹ ਆਪਾਂ ਨੂੰ ਦੱਸਣਗੇ ਆਪਣੇ ਬਾਰੇ ਵੀ ਕਿੰਨੀ ਵਾਰ ਆ ਗਏ ਤੇ ਕਦੋਂ ਆਉਣ ਲੱਗੇ।
ਬਾਬਾ ਜੀ, ਅਸੀਂ 2016 ਤੋਂ ਆ ਰਹੇ ਹਾਂ।
ਠੀਕ ਹੈ ਜੀ, 2016 ਤੋਂ ਹਰੇਕ ਹਰੇਕ ਸੰਗਰਾਂਦ ਨੂੰ, ਹਰੇਕ ਮਹੀਨੇ ਜਾਣੀ?
ਸੰਗਰਾਂਦ ਨੂੰ। ਹਰੇਕ ਮਹੀਨੇ।
ਹਰੇਕ ਮਹੀਨੇ ਆਉਣ ਵਾਲੀ ਸੰਗਤ ਵੀ ਆ ਜੀ। ਦੇਖੋ, ਆਪਣਾ ਬਾਬਾ ਜੀ ਨੇ ਬੁਲਾਇਆ ਵੀ 60 ਸਾਲ ਦੀ ਉਮਰ ਤੱਕ ਘੱਟੋ ਘੱਟ ਹਰੇਕ ਵਿਅਕਤੀ ਉਹਨਾਂ ਦੇ ਦਰਸ਼ਨਾਂ ਲਈ ਆਵੇ ਇੱਕ ਵਾਰ। ਪਰ ਇਹ ਬਾਬਾ ਜੀ ਤਾਂ ਹਰੇਕ ਮਹੀਨੇ ਆਉਂਦੇ ਨੇ ਤੇ ਸੰਗਤ ਵੀ ਇਹਨਾਂ ਨਾਲ ਕਾਫੀ ਆਉਂਦੀ ਹੈ। ਆਹ ਸੰਗਤ ਵੀ ਆਈ ਹੈ ਸਾਡੀ, ਪਹਿਲਾਂ ਵੀ ਮਿਲੇ ਆ, ਇਹਨਾਂ ਨੇ ਵੀ ਪ੍ਰਸ਼ਾਦ ਲੈ ਲਿਆ ਜੀ ਦਾਲ ਦਾ। ਹਾਂਜੀ, ਦੱਸੋ ਜੀ, ਕੋਈ ਹਿਸਟਰੀ ਇੱਥੋਂ ਤੁਸੀਂ ਜਾਣਦੇ ਹੋਵੋ?
ਅਸੀਂ ਪਹਿਲੇ ਆਏ ਤਾਂ ਪਹਿਲੀ ਵਾਰ ਆ।
ਹਾਂਜੀ।
ਸਾਰੇ ਤਾਂ ਜੀ ਪਤਾ ਨਹੀਂ ਕੁਛ।
ਹਾਂਜੀ, ਬਸ ਹੀ ਫੜ ਲਓ ਹੱਥ।
ਹੱਥ ਨੇੜੇ ਆਏ, ਹਾਂ, ਅਸੀਂ ਆਏ ਤਾਂ ਪਹਿਲੀ ਵਾਰ ਆ, ਪਰ ਜਿੰਨਾ ਕੁ ਸਾਨੂੰ ਗਿਆਨ ਬਹੁਤ ਮਿਲੀ ਜਾਂਦਾ ਇੱਥੇ ਆਏ ਤੋਂ, ਸਾਨੂੰ ਬਹੁਤ ਕੁਝ ਮਿਲੀ ਜਾਂਦਾ ਜੀ।
ਹੱਥ 'ਚ ਫੜ ਲਓ। ਠੀਕ ਹੈ ਜੀ।
ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਇੱਥੇ ਜੀ।
ਠੀਕ ਹੈ, ਜਦੋਂ ਆਪਾਂ ਘਰ ਤੋਂ ਬਾਹਰ ਨਿਕਲਦੇ ਹਾਂ ਤਾਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਤਾਂ ਫੇਰ ਗੁਰੂ ਦਾ ਘਰ ਹੈ ਇੱਥੋਂ ਤਾਂ।
ਇੱਥੇ ਆ ਕੇ ਤੇ ਘਰੇ ਜਾਣ ਨੂੰ ਜੀ ਨਹੀਂ ਕਰਦਾ ਜੀ, ਘਰ ਦਾ ਸਭ ਕੁਝ ਭੁੱਲ ਗਏ ਜੀ ਇੱਥੇ ਆ ਕੇ।
ਸਹੀ ਗੱਲ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅਸੀਂ ਲੁਧਿਆਣੇ ਤੋਂ ਆਏ ਹਾਂ, ਪੰਜਾਬ।
ਇੱਥੇ ਆ ਕੇ ਸਾਨੂੰ ਬਹੁਤ ਅੱਛਾ ਲੱਗਾ ਹੈ। ਦੇਖਿਆ ਵੀ ਬਹੁਤ ਬਹੁਤ ਦੂਰੋਂ ਸੰਗਤਾਂ ਆਈਆਂ ਪਈਆਂ ਨੇ, ਕੋਈ ਅਮਰੀਕਾ, ਕੋਈ ਅਫਰੀਕਾ, ਕੋਈ ਲੰਡਨ, ਜਾਪਾਨ, ਬੜੀ ਬੜੀ ਦੂਰੋਂ ਸੰਗਤਾਂ ਆਈਆਂ ਨੇ। ਪੰਜਾਬ ਤੇ ਹਿੰਦੁਸਤਾਨ ਦੇ ਹਰ ਸਟੇਟ ਤੋਂ ਸੰਗਤ ਆਈ ਹੈ। ਇੱਥੇ ਆ ਕੇ ਦੇਖਿਆ ਵੀ ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੈ, ਅਪਰੰਪਾਰ ਕਿਰਪਾ ਹੈ। ਇੱਥੋਂ ਜੋ ਕੋਈ ਬੰਦਾ ਚੀਜ਼ ਮੰਗਦਾ ਹੈ, ਮੂੰਹੋਂ ਮੁਰਾਦ ਮੰਗਦਾ, ਉਹਨੂੰ ਪੂਰਨ ਦੀ ਪੂਰੀ ਹੁੰਦੀ ਹੈ, ਸੁੱਖ ਸ਼ਾਂਤੀ ਮਿਲਦੀ ਹੈ, ਨਾਮਦਾਨ ਮਿਲਦਾ ਹੈ ਤੇ ਕਿਸੇ ਵੀ ਚੀਜ਼ ਦੀ ਪ੍ਰੋਬਲਮ ਨਹੀਂ। ਖੁੱਲ੍ਹੇ ਲੰਗਰ ਚੱਲ ਰਹੇ ਨੇ, ਖੁੱਲ੍ਹੇ ਭੰਡਾਰੇ ਚੱਲ ਰਹੇ ਨੇ ਤੇ ਸੰਗਤਾਂ ਬਹੁਤ ਖੁਸ਼ੀ ਮਨਾ ਰਹੀਆਂ ਨੇ ਦੁਸਹਿਰੇ ਦੇ ਤਿਉਹਾਰ ਦੀਆਂ, ਰਲ ਮਿਲ ਕੇ ਆਨੰਦ ਲੈ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਅਸੀਂ ਲੁਧਿਆਣੇ ਤੋਂ ਆਏ ਹਾਂ। ਸਾਨੂੰ ਗੁਰੂ ਘਰ ਆ ਕੇ ਬਹੁਤ ਵਧੀਆ ਲੱਗਿਆ। ਸਤਿਗੁਰ ਦੀਆਂ ਇੰਨੀਆਂ ਖੁਸ਼ੀਆਂ ਦਾਤਾਂ ਮਿਲਦੀਆਂ ਨੇ ਇੱਥੇ ਆ ਕੇ। ਵਾਹਿਗੁਰੂ ਘਰ ਆ ਕੇ ਮਨ ਲੱਗ ਜਾਂਦਾ ਹੈ, ਦਿਲ ਲੱਗ ਜਾਂਦਾ ਹੈ, ਘਰ ਜਾਣ ਨੂੰ ਮਨ ਨਹੀਂ ਕਰਦਾ। ਕਹੀਦਾ ਗੁਰੂ ਘਰ ਦੀਆਂ ਹਾਜ਼ਰੀਆਂ ਭਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਹੁਣ ਅਸੀਂ ਜਿਹੜਾ ਦਾਲ ਦਾ ਪ੍ਰਸ਼ਾਦ ਖਾ ਕੇ ਆਏ ਹਾਂ ਤੇ ਜਿਹੜੀ ਆ ਵੱਜ ਰਹੇ ਆ, ਇਹਨੂੰ ਨੌਬਤ ਕਿਹਾ ਜਾਂਦਾ। ਇਹ ਇੱਥੋਂ ਦੇ ਲੋਕਲ ਲੋਕ ਜਿਹੜੇ ਮਤਲਬ ਕਲਾਕਾਰ ਨੇ, ਉਹ ਵਜਾਉਂਦੇ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਦੀ ਕਾਮਨਾ ਕਰਦੇ ਨੇ। ਦੇਖੋ, ਹਾਂਜੀ, ਕਿੱਥੋਂ ਆਏ ਹੋ ਜੀ? ਬਠਿੰਡੇ ਤੋਂ ਆਈ ਹੈ ਸੰਗਤ। ਲਓ ਜੀ, ਸੰਗਤਾਂ ਤੁਸੀਂ ਦੇਖੀਆਂ ਕਿੰਨਾ ਭਾਰੀ ਇਕੱਠ ਹੈ ਇੱਥੇ। ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਹੈ, ਪੰਜਾਬ ਤੋਂ, ਲਗਭਗ ਸਾਰੀ ਦੁਨੀਆ ਚੋਂ। ਹੁਣ ਸਵੇਰੇ ਸਾਨੂੰ ਮਿਲੇ ਇੱਕ ਜਥਾ ਜਿਹੜੇ ਅਮਰੀਕਾ ਤੋਂ ਆਏ ਹਫਤੇ ਲਈ ਡਾਇਰੈਕਟ ਇੱਥੇ ਹੀ, ਤੇ ਫੇਰ ਇੱਥੇ ਦਰਸ਼ਨ ਕਰਕੇ ਫੇਰ ਵਾਪਸ ਅਮਰੀਕਾ। ਸਾਹਮਣੇ ਸਾਨੂੰ ਗੇਟ ਨੰਬਰ 1, ਜਿਹੜੀ ਮੇਨ ਐਂਟਰੈਂਸ ਹੈ ਤਖਤ ਸਾਹਿਬ ਦੀ, ਉਹ ਦਿਖਾਈ ਦੇ ਰਿਹਾ। ਤੁਸੀਂ ਦੇਖੋ, ਇਹ ਬੀਬੀ ਚਮਕੌਰ ਸਾਹਿਬ ਤੋਂ ਆਏ, ਇਹ ਵੀ ਸਾਡੇ ਨਾਲ ਕਈ ਵਾਰ ਮਿਲੇ ਕੱਲ੍ਹ ਪਰਸੋਂ ਦੇ। ਤੇ ਜਿਹੜੀ ਇੱਥੇ ਮਤਲਬ ਨਿਕਾਸ਼ੀ ਦਾ ਕੰਮ ਕੀਤਾ ਹੋਇਆ ਕੰਧਾਂ ਦੇ ਉੱਪਰ, ਬਹੁਤ ਹੀ ਜ਼ਿਆਦਾ ਵਧੀਆ। ਤੁਸੀਂ ਦੇਖ ਰਹੇ ਹੋ ਸੰਗਤਾਂ ਹੁਣ ਦੁਪਹਿਰ ਕਰਕੇ ਥੋੜ੍ਹਾ ਜਿਹਾ। ਲਓ ਜੀ, ਆਹ ਸੰਗਤ ਕਿੱਥੋਂ ਆਈ ਹੈ ਜੀ? ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਈ ਸੰਗਤ ਜੀ?
ਪਿੰਡ ਘਰਿਆਲੇ ਤੋਂ।
ਠੀਕ ਹੈ ਜੀ, ਬਹੁਤ ਵਧੀਆ ਦਰਸ਼ਨ ਹੋ ਗਏ ਜੀ। ਮੇਰੇ ਖਿਆਲ 'ਚ ਹੁਣ ਦਾਲ ਦਾ ਪ੍ਰਸ਼ਾਦ ਖਾ ਕੇ ਆਏ ਹੋ ਨਾ? ਹਾਂਜੀ ਹਾਂਜੀ, ਠੀਕ ਹੈ ਜੀ।
ਜੀ। ਸੰਗਤਾਂ ਫੋਟੋਗ੍ਰਾਫੀ ਕਰ ਰਹੀਆਂ ਨੇ, ਆਪਣੀਆਂ ਯਾਦਾਂ ਬਣਾ ਕੇ ਲਿਜਾ ਰਹੀਆਂ ਨੇ। ਸਾਹਮਣੇ ਬਾਜ਼ਾਰ ਦੇ ਵਿੱਚ ਕਕਾਰਾਂ ਦੀਆਂ ਦੁਕਾਨਾਂ ਨੇ, ਜਿੱਥੇ ਸਿੱਖੀ ਕਕਾਰ ਤੇ ਲੇਡੀਜ਼ ਜਾਂ ਜੈਂਟਸ ਦੀਆਂ ਡੇਲੀ ਨੀਡਸ ਦੀਆਂ ਦੁਕਾਨਾਂ ਨੇ। ਤੇ ਜਦੋਂ ਆਪਾਂ ਇਸ ਤਖਤ ਦੇ ਮਤਲਬ ਐਂਟਰੀ ਤੇ ਆਉਂਦੇ ਹਾਂ ਤਾਂ ਸਾਹਮਣੇ ਸਾਨੂੰ ਇਹ ਦੋ ਜਿਹੜੇ ਵੱਡੇ ਸ਼ੇਰ ਬੈਠੇ ਦਿਖਾਈ ਦਿੰਦੇ ਨੇ ਦੋਨੋਂ ਸਾਈਡਾਂ ਤੇ। ਤੁਸੀਂ ਦੇਖ ਰਹੇ ਹੋ ਇਹ ਬਾਹਰਲਾ ਪਾਸਾ, 1 ਨੰਬਰ ਗੇਟ ਦੇਖੋ ਤੁਸੀਂ ਕਿੱਡਾ ਵਿਸ਼ਾਲ ਹੈ। ਸਾਰੇ ਗੇਟ ਏਡੇ ਏਡੇ ਹੀ ਨੇ, ਸੇਮ ਸਾਈਜ਼ ਦੇ। 6 ਗੇਟ ਨੇ ਜੀ ਇੱਥੇ ਆਪਣੇ ਦਰਬਾਰ ਸਾਹਿਬ ਦੇ।